ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਿੰਡ ਮੱਤੇਵਾਲ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ। ਆਜੋ ਗੱਲ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ ਜੀ, ਕਿਰਪਾ ਕਿਰਪਾ ਦਾਤੇ ਦੀ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਕਿੱਦਾਂ ਪਹਿਲਾਂ ਮਾਲ ਵੇਚਿਆ ਭਾਜੀ?
ਵੇਖ ਗਿਆ, ਵੇਖ ਗਿਆ, ਵੇਖ ਗਿਆ ਮਾਲ ਤੇ ਕੱਲ ਵੀਡੀਓ ਪਈ 2 ਘੰਟਿਆਂ ਜੀ ਮਲ ਕੇ ਗੱਲ ਦਾ ਮਾਲਕ ਦੀ ਕਿਰਪਾ ਨਾਲ ਮਾਲ ਵੇਚ ਗਿਆ।
ਚਲੋ। ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਦੋ ਚੰਡੀਗੜ੍ਹ ਚਲ ਗਈਆਂ ਵਾ, ਉਹਨਾਂ ਬੰਦੇ ਸਾਈ ਪਾਈ ਆਉਣ ਡੇ ਆ ਲੈਣ ਉਹ।
ਅੱਛਾ। ਠੀਕ ਹੈ।
ਇੱਕ ਬੂਰੀ ਮੈਂ ਤੇ ਇੱਕ ਦੂਜੇ ਨੰਬਰ ਵਾਲੀ, ਤੇ ਗਾਈ ਵੀ ਬੰਦੇ ਚੱਲ ਕੇ ਲੈ ਗਏ ਆਪਣੇ ਵਧੀਆ।
ਠੀਕ।
ਮਤਲਬ ਕੇ ਗੱਲ ਦਾ ਵਾ, ਸਾਰਾ ਮਾਲ 2 ਘੰਟਿਆਂ 'ਚ ਸੇਲ ਹੋ ਗਿਆ।
ਠੀਕ ਹੈ, ਠੀਕ ਹੈ।
ਵੀਡੀਓ ਹੀ ਬੜੀ ਮਾਲਕ ਦੀ ਕਿਰਪਾ ਨਾਲ ਚੱਲ ਗਈ ਤੇ ਵੀਡੀਓ ਬੜੀ ਮਾਲਕ ਦੀ ਕਿਰਪਾ ਨਾਲ ਉਹਨਾਂ ਵੀਰ ਦੇ ਦੂਜਿਆਂ ਦੀ ਵੀਡੀਓ ਜਿਨ੍ਹਾਂ ਦੀ ਪਾ ਕੇ ਆਏ, ਉਹਨਾਂ ਨੇ ਫੋਨ ਡੇ ਕਰਕੇ ਪੁੱਛਣ ਤੇ ਉਹਨਾਂ ਦੇ ਵੇਖ ਗਿਆ ਮਾਲ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਤੇ ਅੱਜ ਅਸਲ ਦੇ ਵਿੱਚ ਨਾ ਇੱਕ ਝੋਟੀ ਪਹਿਲਣ ਸੂਈ ਆ ਪਰਸੋਂ ਦੀ ਸ਼ਾਮਾਂ ਦੀ।
ਅੱਛਾ ਅੱਛਾ ਜੀ।
ਇਹ ਆਪਣੀ ਸਮਝ ਨਾਲ ਸੀਲ ਸਲਾਗ ਝੋਟੀ ਬਹੁਤ ਜ਼ਿਆਦਾ ਚੰਗੀ ਨਿਕਲੀ ਆ। 5 ਤੋਂ 6 ਕਿਲੋ ਦੁੱਧ ਦਾ ਜਿੰਨਾ ਕੁ ਆਪਾਂ ਮਤਲਬ ਕਿ ਰੇਟ ਕਰਨਾ ਵਾ।
ਠੀਕ ਹੈ।
ਪਰਸੋਂ ਸ਼ਾਮਾਂ ਦੀ ਸੂਈ, ਤੋਰ ਜਗੀ ਵਿਖਾਲ, ਇਹ ਵਿਖਾਲ ਪਤਵਾ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ।
ਥਣ ਵੀ ਬਹੁਤ ਚੰਗਾ ਜੀ ਵੇਖੋ।
ਬਹੁਤ ਚੰਗੀ ਚਵਾਈ, ਬਹੁਤ ਚੰਗੀ ਨਿਕਲੀ, ਸੀਲ ਠੰਡੀ ਬੜੀ ਨਿਕਲੀ, ਇਹ ਸੀਲ ਠੰਡੀ ਬੜੀ ਨਿਕਲੀ ਕੱਟੀ। ਮੈਂ ਨਾ ਵੀ ਕਿਤੇ ਲੱਤ ਹੀ ਨਹੀਂ ਚੁੱਕ ਕੇ ਵੇਖੀ ਤੇ ਏਡੀ ਠੰਡੀ ਧੀਰੀ ਆ।
ਅੱਛਾ ਜੀ।
ਹਾਂ,
ਜਾਤਾਂ ਦੀ ਕੱਟੀ ਹੈ।
ਬੱਚਾ ਨਾੜੂ ਦੇ ਵਿਖਾਲ ਦੋ ਬਿਲਕੁਲ ਬੱਚਾ ਪੂਰਾ।
ਬਹੁਤ ਚੰਗੀ।
ਬੱਚਾ ਨਾੜੂ ਦੇ। ਹਾਂਜੀ।
ਹਾਂ ਹਾਂ ਹਾਂ,
ਇਹ ਆ ਵੇਖੋ, ਲੈ ਜੀ, ਜਾਤਾਂ ਦੀ ਕੱਟੀ ਜੀ ਵੇਖੋ।
ਜੱਗੀ ਲਾ ਦੇ ਬੱਚਾ ਇਹਦਾ
ਲਾ।
ਇਹ ਆ
ਸਾਥ ਕਰ ਗਿਆ। ਹਾਂਜੀ ਹਾਂਜੀ ਬਾਬਾ ਜੀ।
ਲਾ ਦੋ ਬੱਚਾ ਜੀ।
ਲਾ, ਮੈਂ ਕਰੀ ਧਾਰਾ ਮਾਰ ਕੇ ਨਾਲੇ ਭਾਜੀ ਤਸੱਲੀ ਹੋ ਜੂ।
ਹਾਂਜੀ ਹਾਂਜੀ ਹਾਂਜੀ। ਸੁੱਟੋ ਬੱਚੇ।
ਬਾਬਾ ਜੀ
ਵਾਕਿਆ ਬਹੁਤ ਠੰਡੀ ਸੀਲ ਨਿਕਲੀ ਇਹਦੇ।
ਠੰਡੀ ਸੀਲ ਹੈ, ਚੋਣ ਵੀ ਭਾਜੀ ਬਹੁਤ ਚੰਗੀ ਹੈ, ਇੰਨੀ ਚੋਣ ਚੰਗੀ ਹੈ ਨਾ।
ਹਾਂ ਹਾਂ ਹਾਂ। ਥਣ ਵੀ ਬਹੁਤ ਸਪੈਸ਼ਲ ਲੱਗਾ ਕੱਟੀ ਦੇ।
ਚਾਹ ਨਹੀਂ ਕੋਲ
ਹਲੇ ਪਸਮ ਲੈਣ ਤੋਂ ਹੋਰ ਵੇਖੋ ਕੀ ਨਿਕਲਣਾ ਵਾ।
ਹਾਂਜੀ ਹਾਂਜੀ।
ਇਹ ਤੇ ਪਹਿਲਾਂ ਕੱਟੀਆਂ ਦੇ ਛੋਟੇ ਛੋਟੇ ਥਣ ਹੁੰਦੇ ਆ।
ਜੱਗੀ ਨੂੰ ਵਿੱਚ ਆ ਗਿਆ ਉਹ ਚਾਹ ਘਰ ਦੀ ਥਣ ਬੜਾ ਕੱਟੀ ਕੁਆਲਿਟੀ ਦਾ ਕਰਦੀ ਇਹ ਥਣ ਬੜਾ ਬਹੁਤ ਪਸਮਾ ਵੀ ਬਹੁਤ ਟੌਪ ਦਾ।
ਹਾਂ ਹਾਂ, ਥਣ ਬਹੁਤ ਅੱਗੇ ਮੈਂ ਆਖਣ ਡਿਆ ਬਹੁਤ ਚੰਗਾ ਥਣ।
ਮਿੰਟੋ ਮਿੰਟ ਪਸਮਾ ਵੇਖੋ, ਦੋਵਾਂ ਮਿੰਟਾਂ 'ਚ ਪਸਮ ਹੁੰਦੀ
ਆਹ ਪਸੰਦ ਹੀ ਹੈ।
ਮਤਲਬ ਕਿ ਜਿੰਨਾ ਕੁ ਆਪਾਂ ਰੇਟ ਕਰਨਾ ਵਾ ਨਾ, ਝੋਟੀ ਦੁੱਧ ਕਰੀ ਜਾਊਗੀ 9-10 ਕਿਲੋ, 9 ਵੀ ਚਲੋ ਗਾੜੀ ਚੰਗੀ ਕੋਈ ਸੇਵਾ ਕਰੂਗਾ
ਨਾ।
ਹਾਂ ਹਾਂ ਹਾਂ।
9 8 9 8 9। ਮਤਲਬ ਕਿ ਗੱਲ ਇਦਾਂ ਵਾ ਵੀ ਜਿੰਨਾ ਉਤਰਾ ਚਵਾ ਪਸਮਾ ਤੇ ਜਿੰਨਾ ਮਤਲਬ ਕਿ ਕੱਟੀ ਜਿੰਨੀ ਚਵਾਈ ਦੀ ਚੰਗੀ ਤੇ ਥਣ ਵਾ ਨਾ, ਮੇਰੇ ਹਿਸਾਬ ਨਾਲ ਕੋਈ ਸੇਵਾ ਚੰਗੀ ਕਰੂਗਾ ਤੇ ਸ਼ਾਇਦ ਹੋ ਸਕਦਾ 9-10 ਵਧੀਆ ਕਰੀ ਜਾਵੇ।
ਚਵਾਈ ਵਾਕਿਆ ਬਹੁਤ ਚੰਗੀ। ਹਾਂ ਹਾਂ।
ਬਾਕੀ ਆਪੋ ਆਪਣੇ ਆਪਾਂ ਮਤਲਬ ਕਿ ਗੱਲ ਏਦਾਂ ਉਹਦੀ ਗੱਲ ਸੁਣੋ, ਰਾਜੀ ਖੁਸ਼ੀ ਦਾ ਹੀ ਆਪਾਂ ਨੂੰ ਫੋਨ ਕਰੇ, ਮਤਲਬ ਕਿ ਹੋਰ ਨਹੀਂ ਕੋਈ ਗੱਲ, ਆਪਣੀ ਤਸੱਲੀ ਕਰਕੇ ਫਿਰ ਮੈਂ ਲਵੇ ਸਾਡੇ ਤੋਂ।
ਹਾਂਜੀ ਹਾਂਜੀ ਹਾਂਜੀ। ਵਾਕਿਆ ਬਹੁਤ ਚਵਾਈ ਚੰਗੀ ਹੈ ਇਹਦੇ।
ਕੈਮਰੇ ਥੋੜੀ ਡਰਦੀ ਹੈ।
ਬਹੁਤ ਜ਼ਿਆਦਾ ਚੰਗੀ ਚਵਾਈ ਜਗੀ ਤੋਰ ਇਹ ਤੋਰ ਆ ਜਾ।
ਕੈਮਰੇ ਨੂੰ ਝਾਕਦੀ ਮਾੜੀ।
ਕੈਮਰੇ ਥੋੜੀ ਝੱਕਦੀ ਪਰ ਠੰਡੀ ਧੀਰੀ ਬੜੀ ਕੱਟੀ,
ਹਾਂ, ਕੈਮਰੇ ਝੱਕਦੀ ਏਦਾਂ।
ਬਾਕੀ ਠੰਡੀ ਵੀ ਹੈ।
ਇਹ ਠੰਡੀ ਧੀਰੀ ਬੜੀ ਹੈ। ਦੁੱਧ ਕੱਟੀ ਤੋਂ ਬੋਲੇ ਤੋਂ ਸਾਫ਼ ਹੁੰਦਿਆ, ਮਤਲਬ ਕਿ ਪਹਿਲਾਂ ਕੱਟੀ ਅਸੀਂ ਦੂਜੇ ਡੰਗ ਹੀ ਸਾਫ਼ ਕਰ ਦਿੰਨੇ ਆ। ਬੋਲੇ ਤੋਂ ਸਾਫ਼ ਹੁੰਦਿਆਂ ਹੀ 5 ਤੋਂ 6 ਲੀਟਰ ਬੋਲਾ ਵਾ ਇਸ ਵੇਲੇ।
ਅੱਛਾ ਜੀ।
ਤੇ ਰੇਟ ਤੇ ਐਵੇਂ ਛੋਟਾ ਜਿਹਾ ਹੀ ਆ, ਐ 70 75 ਨਹੀਂ ਮੁੱਲ ਕਰਨਾ, 65,000 ਦੀ ਦੇਣੀ ਆ।
65,000 ਦੀ।
100 200 ਛੋਟ ਹੀ ਹੋਣੀ ਆ।
ਠੀਕ ਹੈ ਜੀ।
ਜਿਆਦੀ ਕੱਟੀ ਚੰਗੀ ਆ, ਮੁੱਲ ਛੋਟਾ ਜਿਹਾ ਕੋਈ ਮਤਲਬ ਕਿ ਆਮ ਆਮ ਮਤਲਬ ਕਿ ਗੱਲ ਇਦਾਂ ਵਾ ਵੀ
ਕੱਟੀ ਬਹੁਤ ਚੰਗੀ ਹੈ, ਥਣ ਥੁਣ ਵੀ ਬਹੁਤ ਚੰਗਾ, ਵੇਖੋ ਆਣ ਕੇ।
ਬਾਕੀ ਬੱਚਾ ਵੀ
ਚਾਹ ਪਾਣੀ ਆਖਤੇ ਵਧੀਆ, ਚਾਹ ਪਾਣੀ ਆਖਤੇ ਵਧੀਆ।
ਹਾਂਜੀ ਹਾਂਜੀ, ਆਹ ਵੇਖੋ, ਨਾੜੂ ਵੇਖੋ।
ਕੈਮ ਕੂਮ ਆ ਬਾਕੀ।
ਤਾਜੀ ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ, ਹਾਂ, ਨੀਲੀ ਗਾਵੀ।
ਇਹ ਸੂਆ ਦੂਜਾ ਵਾ। ਇਹ ਛੋਟੀ ਹੁੰਦੀ ਮੈਂ ਦਾ ਸਿੰਘ ਕਿਤੇ ਟੁੱਟ ਗਿਆ ਸੀ ਲਾ ਕੇ ਕੁੰਡੇ ਦੇ ਵਿੱਚ, ਛੋਟੀ ਹੁੰਦੀ ਦਾ ਪਿਓਰ ਨੀਲੀ ਲਾਵੀ ਰਾਵੀ ਆ, ਮਾਨਕੀ ਅੱਖ ਵਾ।
ਅੱਛਾ ਅੱਛਾ ਜੀ। ਹਾਂ ਹਾਂ, ਮਾਨਕੀ ਅੱਖ, ਚੌਵੇਂ ਪੈਰ ਧੋ ਕੇ।
ਦੂਜਾ ਸੂਆ, ਪਹਿਲੇ ਸੂਏ 10 11 ਕਿਲੋ ਦੁੱਧ ਕੱਢਿਆ ਇਹਨੇ।
ਹਾਂ ਵੇਖੋ, ਬੜਾ ਸਪੈਸ਼ਲ ਹੈ।
ਇਹਨੇ ਪਹਿਲੀ ਤਰੀਕ ਦੇ ਦਿਨ ਪੂਰੇ ਆ, ਪਹਿਲੀ ਦੇ ਦਿਨ ਪੂਰੇ ਆ।
ਪਹਿਲੀ ਤੇ ਪਲੀ ਪੁਲੀ ਹੈ।
ਪਲੀ ਬੜੀ ਪਲ ਜੋੜ ਬੜਾ। ਜਿੰਨਾ ਕੁ ਆਪਾਂ ਰੇਟ ਕਰਨਾ ਵਾ ਨਾ, ਉਸ ਹਿਸਾਬ ਨਾਲ ਭਾਵੇਂ ਵਪਾਰੀ ਵੀ ਖੜ ਕੇ ਵੇਚ ਦੇ।
ਅੱਖ ਦਿਖਾਓ, ਅੱਖ ਦਿਖਾ ਦਿਓ, ਵੇਖੋ ਮਾਨਕੀ ਅੱਖ ਆ।
ਮਾਨਕੀ ਆਖਿਆ ਪੂਰੀ ਵਧੀਆ।
ਹੂੰ ਹੂੰ
ਆਹ ਵੇਖੋ ਇੱਧਰ
ਤੇ
ਆਹ ਵੇਖੋ,
ਵੀ ਤੇ ਪਰਲੇ ਪਾਸੇ ਵੀ,
ਇੱਕ ਗੱਲ ਹੋਰ ਵੀ ਜੇ,
ਦੋਵੇਂ ਹੀ।
ਦੋਵੇਂ
ਚੁਆਪ ਮਤਲਬ ਕਿ ਗੱਲ ਦਾ ਤਪਾਈ ਤਪੂਈ ਬਹੁਤ ਚੰਗੀ ਆ, ਪੋਲੀ ਤਪਾਈ ਵੀ, ਪੋਲੀ ਤਪਾਈ ਆ, ਪਲ ਬੜੀ ਆ।
ਹਾਂ ਹਾਂ ਹਾਂ,
ਭਾਵੇਂ ਮੰਡੀ ਵਾਲਾ ਭਾਵੇਂ ਵਪਾਰੀ ਕਰਕੇ ਵੇਚ ਲੈ।
ਪਲ ਬਹੁਤ ਜ਼ਿਆਦਾ। ਆਹ ਵੇਖੋ, ਬਹੁਤ ਚੰਗੀ ਹੈ।
ਮੁੱਲ ਤੇ ਭਾਵੇਂ ਮੈਂ ਦਾ ਕਰੀਏ 80 85 ਹਜ਼ਾਰ ਰੁਪਈਆ, 72,000 ਦੀ ਦੇਣੀ ਆ।
ਅੱਛਾ ਜੀ।
ਬਿਲਕੁਲ ਦੇਣ ਲੈਣ ਵਾਲੀ ਗੱਲ, 72,000 ਦੀ। ਹਾਂ ਜਾਂ ਨਾ ਦੇਣੀ, ਖੜ ਕੇ ਵਪਾਰੀ ਵੇਚ ਲੈ, ਵਿਕੂਗੀ 80 85 ਦੀ।
72,000 ਦੀ। ਹਾਂਜੀ ਹਾਂਜੀ, ਨੀਲੀ ਗਾਵੀ ਇਹ ਨਾਲੇ।
ਹਾਂ, ਨੀਲੀ ਰਾਵੀ ਆ, ਪਿਓਰ ਨੀਲੀ ਰਾਵੀ।
ਹਾਂ ਹਾਂ, ਜੀ ਜੀ।
ਜਾਇਜ਼ ਰੇਟ ਆ।
ਇਹਦੇ ਮੈਂ ਦੇ 7 ਤਰੀਕ ਤੇ ਦਿਨ ਪੂਰੇ 10 ਮਹੀਨੇ। ਸੂਆ ਮੈਂ ਤਾਂ ਤੀਜੇ ਤੋਂ ਚੌਥਾ ਵੀ ਹੋ ਸਕਦਾ ਜੀ, ਆਪਣੀ ਸਮਝ ਨਾਲ। ਇਹ ਸੂਏ ਮਤਲਬ ਕਿ ਵੀਡੀਓ ਜਦੋਂ ਦੀ ਪੈਣ ਵੀ ਉਹ ਲੋਕ ਸੂਏ ਕੋਲ ਆਤੇ ਆ, ਤੀਜੇ ਤੋਂ ਚੌਥਾ ਹੋ ਸਕਦਾ, ਪਲ ਜੋੜ ਪੂਰਾ ਜੀ।
ਹਾਂ ਹਾਂ, ਪਾਲ ਇਹਨੂੰ ਬੜਾ।
ਹਾਂ, ਤਪਾਈ ਤਪੂਈ ਦੀ ਇਹ ਵੀ ਚੰਗੀ ਆ
ਹੁਣ ਤਾਂ
ਐ ਜਾਮ ਵਾਂਗੂ ਕਾਲੀਆਂ ਏ,
ਬਹੁਤ ਜ਼ਿਆਦਾ।
ਕਾਲੀ ਹੈ ਜਾਮਨ ਵਰਗੀ।
ਐ ਜਾਮ ਵਾਂਗੂ ਕਾਲੀ।
ਆਹ ਜਿੱਦਾਂ ਬਾਬਾ ਜੀ ਨੇ ਆਖਣ ਦੇ ਵੀ ਚੱਡ ਬੜਾ ਮਾਰੂਗੀ।
ਹਾਂ ਹਾਂ ਹਾਂ,
ਮੈਂ ਇਹਨੇ ਦਿਨ 10 15 ਲੈ ਜਾਣੇ ਆ। ਜਿਹੜਾ ਬੰਦਾ 10 ਦਿਨ ਮੈਂ 15 ਦਿਨ ਸਾਂਭ ਲੂਗਾ, ਦੂਣੇ ਰੁਪਈਏ ਬਣਾ ਦੂਗੀ। ਤੇ ਰੇਟ ਵੀ ਆਪਾਂ ਛੋਟਾ ਜਿਹਾ ਜਾਇਜ਼ ਹੀ ਕਰ ਦੇਣਾ ਵਾ। ਇਹਦਾ ਵੀ 75 80 ਭਾਵੇਂ ਕਰੀਏ ਜੀ। ਬਾਬਾ ਜੀ, ਤੁਸੀਂ ਬੰਦੇ ਪਾਰਖ ਵੀ 70 ਦੀ ਦੇ ਦਈਏ ਹੈ ਹੈ ਉਤਰਾ ਜੇ ਖੜ ਕੇ ਕੋਈ ਕਮਾਈ ਕਰ ਲੂਗੀ ਨਹੀਂ।
ਇਹ ਕਿੱਡੀ ਮੈਂ ਠੰਡੀ ਮੈਂ ਕੱਦ ਬੋਲਣਾ ਯਾਰ।
ਦੋ ਘੱਟ 70 ਦੀ ਦੇ ਦਾਂਗੇ, 68,000 ਦੀ ਮੈਂ ਦੇ ਦਾਂਗੇ ਵੀ 68,000 ਦੀ ਬਸ।
68,000 ਦੀ।
ਇਹੋ ਹੀ ਪਸ਼ੂ ਤੇ ਨੇ।
ਇਹੋ ਤਿੰਨ।
ਮਤਲਬ ਕਿ ਪਿੰਡ ਆਪਣਾ ਮੱਤੇਵਾਲ ਜੀ, ਤਹਿਸੀਲ ਬਾਬਾ ਬਕਾਲਾ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਪਿੰਡ ਮੱਤੇਵਾਲ ਜੀ। ਫੋਨ ਨੰਬਰ 8872962965। ਮਤਲਬ ਕਿ ਗੱਲ ਦਾ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਗੱਲ ਦਾ ਕਰੋ, ਸਾਡਾ ਵੀ ਹੌਸਲਾ ਵਧੇ ਤੇ ਵੀਡੀਓ ਰੋਜ਼ ਹੀ ਪਵੇ, ਵੀ ਰੋਜ਼ ਹੀ ਪਵੇ।
ਹਾਂਜੀ ਹਾਂਜੀ।
ਗੱਲ ਦਾ ਲਾਇਕ ਕਰੋ ਤੇ ਮਤਲਬ ਕਿ ਸਬਸਕ੍ਰਾਈਬ ਕਰੋ ਗੱਲ ਦਾ ਚੈਨਲ ਸਾਡਾ, ਵੱਧ ਤੋਂ ਵੱਧ ਗੱਲ ਇਦਾਂ ਵਾ ਤੁਹਾਨੂੰ ਮਤਲਬ ਕਿ ਵੀਡੀਓ ਆਉਣ ਤੇ ਸਾਰੇ ਇੱਕ ਦਾ ਮਤਲਬ ਕਿ ਫਾਇਦਾ ਵੱਧ ਤੋਂ ਵੱਧ ਹੋਵੇ, ਕਿਸੇ ਭੈਣ ਭਰਾ ਦਾ ਫਾਇਦਾ ਹੋਵੇ। ਚੰਗੀ ਮਤਲਬ ਕਿ ਮੈਂ ਕੁਆਲਿਟੀ ਵਾਲੀ ਤੇ ਚੰਗੀਆਂ ਮਈਆਂ ਦਈਏ ਅਸੀਂ ਵੀ ਲਿਆ ਲਿਆ ਕੇ।
ਹਾਂਜੀ ਹਾਂਜੀ।
ਚਲੋ ਸਤਿ ਸ਼੍ਰੀ ਅਕਾਲ ਜੀ।